ਖ਼ਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ। ਅੱਜ ਦੇ ਦਿਨ ਖ਼ਾਲਸਾ ਪ੍ਰਗਟ ਹੋਇਆ ਹੈ। ਖ਼ਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਆਪ ਸਮੂਹ ਸੰਗਤਾਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਅੱਜ ਮੇਰੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜਾਂ ਸਿਰਾਂ ਦੀ ਮੰਗ ਕਰਕੇ, ਕੱਲੇ ਕੱਲੇ ਦਾ ਸੀਸ ਲੈ ਕੇ, ਪੰਜ ਬਾਣੀਆਂ ਪੜ੍ਹ ਕੇ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ, ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ, ਊਚ ਨੀਚ ਜਾਤ ਪਾਤ ਦਾ ਭੇਦ ਮਿਟਾ ਕੇ, ਇਹ ਮੇਰੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਖ਼ਾਲਸਾ ਤਿਆਰ ਕੀਤਾ ਸੀ। ਸੋ ਅੱਜ ਦੁਨੀਆ ਭਰ ਦੇ ਵਿੱਚ ਇਹ ਖ਼ਾਲਸਾ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਹੈ। ਅਮਰੀਕਾ ਦੀ ਧਰਤੀ ਦੇ ਉੱਤੇ ਫਰਿਜਨੋ ਸਿਲਮਾ ਸਿਟੀ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਗਿਆ ਹੈ। ਸੋ ਇਸ ਕਰਕੇ ਆ ਤੁਹਾਨੂੰ ਨਗਰ ਕੀਰਤਨ ਦੀਆਂ ਝਲਕੀਆਂ ਦਿਖਾ ਰਹੇ ਹਾਂ। ਇਹ ਸਾਰੇ ਬੱਚੇ ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਨੇ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖ਼ਾਲਸਾ, ਵਾਹਿਗੁਰੂ ਜੀ ਫਤਿਹ।
ਕਿਵੇਂ ਆ?
ਠੀਕ ਹੈ, ਠੀਕ ਹੈ, ਹੋਰ ਠੀਕ ਹੈ।
ਚੜ੍ਹਦੀ ਕਲਾ।
ਇਹ ਸਾਡੇ ਭਰਾ ਭਾਈ ਬਚਿੱਤਰ ਸਿੰਘ ਜੀ, ਹਾਂਜੀ, ਮੋਗਾ ਜ਼ਿਲ੍ਹਾ, ਨਹੀਂ ਨਾ ਨਛੱਤਰ ਸਿੰਘ, ਬਚਿੱਤਰ ਸਿੰਘ ਉਸ ਤੋਂ ਹੀ ਵੱਡੇ, ਉਸ ਤੋਂ ਹੀ ਵੱਡੇ, ਹਾਂਜੀ ਨਛੱਤਰ, ਹਾਂਜੀ ਬਚਿੱਤਰ ਸਿੰਘ।
ਹਾਂ, ਨਛੱਤਰ ਸਿੰਘ। ਓਏ ਜੀ, ਨਾ ਨਾ ਜੀ, ਉਹ ਬਚਿੱਤਰ ਤਾਂ ਬਚਿੱਤਰ ਹੀ ਆ।
ਇਹ ਹਾਂਜੀ ਪਿੰਡ ਜਨੇਰ, ਜ਼ਿਲ੍ਹਾ ਮੋਗਾ।
ਹਾਂ ਹਾਂ
ਹਾਂਜੀ, ਇਹ ਸਾਰੀ ਜਿੰਨੀ ਫੌਜ ਹੈ ਇਹ ਉਹਨਾਂ ਨੂੰ ਤਿਆਰ ਇਹੀ ਕਰਦੇ ਨੇ, ਇਹ ਜਥਾ ਤਿਆਰ ਕਰਦਾ ਹੈ।
ਹਾਂ। ਵਾਹਿਗੁਰੂ, ਬੱਚੇ ਪਾਠ ਸਾਰੇ ਹੀ ਹੁਣ ਤਾਂ ਗਿਣਤੀ ਆ।
ਸੋ ਇਸ ਕਰਕੇ ਹਾਂਜੀ ਹਾਂਜੀ ਬਹੁਤ ਬੜਾ ਹਰਪ੍ਰੀਤ ਸਿੰਘ ਖੜੇ ਨੇ ਇਹ ਬੱਚੇ। ਹਾਂ ਹਾਂਜੀ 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 ਇਹ ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਹੈ।
ਮਨਰੂਪ ਸਿੰਘ, ਜੀਵਨ ਸਿੰਘ, ਸਾਰੇ ਬੜਾ ਚੱਕਦੇ।
ਤੇ ਮਹਾਰਾਜ ਚੜ੍ਹਦੀ ਕਲਾ ਦੇਵੇ ਆਪਣੇ ਖ਼ਾਲਸੇ ਨੂੰ। ਹਾਂਜੀ, ਤਿੱਖੀਆਂ ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ, ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ।
ਆਹ ਆਹੋ,
ਵਾਹ ਜੀ ਵਾਹ। ਹਾਂ, ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ।
ਜਨਮ ਦਿੱਤਾ। ਆਹ
ਹਾਂਜੀ, ਅੱਗੇ ਹਾਂਜੀ,
ਤਿੱਖੀ ਤਲਵਾਰ ਤੋਂ ਅਸੀਂ ਨੇ ਜਨਮ ਲਿਆ ਹੈ,
ਹਾਂ ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਅੰਮ੍ਰਿਤ ਪੀਤਾ ਖੰਡੇ ਦੀ ਧਾਰ ਵਿੱਚੋਂ।
ਧਾਰ ਵਿੱਚੋਂ, ਹਾਂ,
ਹਾਂ, ਕਿਹੜਾ ਸਾਨੂੰ ਅਖੇ ਦਬਕਾ ਦੂਗਾ, ਅਸੀਂ ਰਾਜ ਕਰਨਾ ਸੰਸਾਰ ਉੱਤੇ।
ਸੰਸਾਰ ਉੱਤੇ। ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਖਿੱਚ ਖਿੱਚ ਕੇ, ਖਿੱਚ ਕੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।